ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ 3। ਕੰਧ ਤੇ ਲੱਗੀ ਘੜੀ ਵੱਲ ਵੇਖਦਾ, ਸੂਈ 11 ਤੋਂ ਟੱਪ ਚੱਲੀ, ਪਰ ਮੇਰੇ ਸਪੂਤ ਨੇ ਹਾਲੇ ਤੱਕ ਬੈੱਡ ਤੋਂ ਥੱਲੇ ਪੈਰ ਨਹੀਂ ਧਰਿਆ। ਫਿਰ ਸੋਚਦਾ, ਜਦ ਇਹਦੀ ਮਾਂ ਕਮਰੇ ਵਿੱਚ ਸਭ ਹਾਜ਼ਰ ਰੱਖਦੀ ਇਹਦੇ ਲਈ, ਫਿਰ ਇਹਨੂੰ ਕੀ ਲੋੜ ਹੈ ਪਈ ਕਮਰੇ ਚੋਂ ਬਾਹਰ ਝਾਕਣ ਦੀ? ਜਿੱਦਣ ਦਾ ਮੈਨੂੰ ਇਹਦੇ ਕਰਕੇ ਥਾਣੇ ਦਾ ਮੂੰਹ ਦੇਖਣਾ ਪਿਆ, ਮੈਂ ਇਹਨੂੰ ਘੱਟ ਹੀ ਮੂੰਹ ਲਾਉਂਦਾ। ਆਪ ਤਾਂ 12 ਮਸਾਂ ਕਰੀਆਂ ਰੋ ਪਿੱਟ ਕੇ ਤੇ ਯਾਰੀ ਦੋਸਤੀ BA MA ਪੜ੍ਹਦੇ ਵੱਡਿਆਂ ਘਰਾਂ ਦੇ ਕਾਕਿਆਂ ਨਾਲ ਲਾਈ ਫਿਰਦਾ। ਡੋਬਿਆ ਵੀ ਉਹਨਾਂ ਨੇ ਹੀ ਇਹਨੂੰ। ਉਹਨਾਂ ਦੀ ਚੱਕ ਵਿੱਚ ਆ ਕੇ ਪੇਚਾ ਪਾ ਬੈਠਾ ਥਾਣੇਦਾਰ ਦੇ ਕਾਕੇ ਨਾਲ। ਆਪ ਤਾਂ ਅਗਲੇ ਇੱਧਰ ਉੱਧਰ ਹੋ ਗਏ ਤੇ ਸਿਪਾਹੀ ਇਹਨੂੰ ਗੱਡੀ ਵਿੱਚ ਸੁੱਟ ਕੇ ਲੈ ਗਏ। ਆਖੇ, ਇਹਦਾ ਕਾਲਜ ਕੀ ਕੰਮ? ਜਦ ਇਹ ਕਾਲਜ 'ਚ ਦਾਖਲ ਨਹੀਂ, ਫਿਰ ਬਦਮਾਸ਼ੀਆਂ ਕਰਨ ਜਾਂਦਾ ਉੱਥੇ। ਅਗਲੇ ਵੀ ਸੱਚੇ, ਥਾਣੇ ਜਾ ਮੈਨੂੰ ਹੱਥ ਪੈਰ ਜੋੜਨੇ ਪਏ ਅਗਲਿਆਂ ਮੂਹਰੇ। ਜਦ ਥਾਣੇਦਾਰ ਨੇ ਮੇਰੇ ਸਾਹਮਣੇ ਇਹਦੇ ਮੂੰਹ ਤੇ ਤਾੜ ਦੇਣੀ ਦੋ ਚਪੇੜਾਂ ਮਾਰੀਆਂ, ਮੇਰਾ ਕਾਲਜਾ ਮੱਚ ਗਿਆ, ਪਰ ਮੈਂ ਕੁਝ ਨਾ ਕਹਿ ਸਕਿਆ। ਨੀਵੀਂ ਪਾਈ ਬੈਠਾ ਰਿਹਾ। ਕਹਿੰਦਾ, ਕਿਹਨੂੰ ਤੇ ਕੀ, ਜਦ ਆਪਣਾ ਹੀ ਸਿੱਕਾ ਖੋਟਾ ਹੋਵੇ ਤਾਂ ਕਿਸੇ ਨੂੰ ਕੀ ਦੋਸ਼। ਜਦ ਥਾਣੇਦਾਰ ਨੇ ਆਖਿਆ, ਆਪਾਂ ਤਾਂ ਬੰਦੇ ਦਾ ਪਤਾ ਨਹੀਂ ਲੱਗਣ ਦੇਈਦਾ, ਕਿਤੇ ਅੱਜ ਤੋਂ ਬਾਅਦ ਭੁੱਲ ਕੇ ਵੀ ਮੇਰੇ ਅੜਿੱਕੇ ਨਾ ਆ ਜਾਈਂ, ਫਿਰ ਨਾ ਕਹੀਂ ਦੱਸਿਆ ਨਹੀਂ। ਮੇਰਾ ਸੰਘ ਖੁਸ਼ਕ ਹੋ ਗਿਆ ਤੇ ਦਿਲ ਬੈਠ ਗਿਆ। ਮੈਂ ਚੁੱਪਚਾਪ ਇਹਨੂੰ ਲੈ ਥਾਣਿਓਂ ਬਾਹਰ ਆ ਗਿਆ। ਇੱਕ ਵਾਰ ਤਾਂ ਮੈਨੂੰ ਇੰਜ ਲੱਗਿਆ ਜਿਵੇਂ ਵਕਤ ਆਪਣੇ ਆਪ ਨੂੰ ਦੁਹਰਾ ਰਿਹਾ ਹੋਵੇ। ਸਮਾਂ ਕਿੰਨਾ ਤੇਜ਼ੀ ਨਾਲ ਗੁਜ਼ਰਦਾ ਹੈ, ਸੋਚ ਕੇ ਹੈਰਾਨੀ ਹੁੰਦੀ। ਮੈਂ 12ਵੀਂ ਦੇ ਪੇਪਰ ਤਾਂ ਪਾ ਦਿੱਤੇ ਸਨ ਔਖੇ ਸੌਖੇ। ਹੁਣ ਨਤੀਜੇ ਦੀ ਉਡੀਕ ਸੀ। ਕਿੰਨੇ ਵਰ੍ਹੇ ਬੀਤ ਗਏ, ਪਰ ਇੰਜ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੋਵੇ। ਉਸ ਰਾਤ ਵੀ ਮੇਰੀਆਂ ਅੱਖਾਂ 'ਚ ਨੀਂਦ ਨਹੀਂ ਸੀ। ਮੈਂ ਬੀਬੀ ਨਾਲ ਛੱਤ ਤੇ ਪਿਆ ਕਦੇ ਚੰਦ ਨੂੰ ਵੇਖਣ ਲੱਗਦਾ ਤੇ ਕਦੇ ਤਾਰਿਆਂ ਨੂੰ ਗਿਣਦਾ। ਬੀਬੀ ਗੂੜ੍ਹੀ ਨੀਂਦ ਵਿੱਚ ਪਈ ਘਰਾੜੇ ਮਾਰ ਰਹੀ ਸੀ। ਪਿਆਸ ਨਾਲ ਮੇਰਾ ਸੰਘ ਸੁੱਕਣ ਲੱਗਿਆ। ਮੈਂ ਮੰਜੇ ਥੱਲੇ ਰੱਖੀ ਪਾਣੀ ਦੀ ਗੜਵੀ ਚੁੱਕ ਮੂੰਹ ਨੂੰ ਲਾ ਲਈ। ਜਦੋਂ ਗੜਵੀ ਮੁੜ ਮੰਜੇ ਥੱਲੇ ਰੱਖਣ ਲੱਗਿਆ, ਉਹਦੀ ਬਿੜਕ ਨਾਲ ਹੀ ਬੀਬੀ ਦੀ ਜਾਗ ਖੁੱਲ੍ਹ ਗਈ ਤੇ ਉਹ ਆਖਣ ਲੱਗੀ, ਪੁੱਤ ਸੌਂ ਜਾ ਹੁਣ, ਵੇਖ ਅੱਧੀ ਰਾਤ ਹੋ ਗਈ। ਬੀਬੀ ਤੂੰ ਸੁੱਤੀ ਨਹੀਂ ਹਾਲੇ? ਪੁੱਤ ਤੂੰ ਵੀ ਤਾਂ ਜਾਗਦਾ, ਮੇਰੀ ਤਾਂ ਭਾਂਡਿਆਂ ਦੇ ਖੜਾਕ ਕਰਕੇ ਅੱਖ ਖੁੱਲ੍ਹ ਗਈ। ਬੀਬੀ ਨੀਂਦ ਨੂੰ ਕੀ ਕਹਾਂ, ਪਤਾ ਨਹੀਂ ਕਿੱਥੇ ਲੰਘ ਗਈ ਮੇਰੇ ਹਿੱਸੇ ਦੀ। ਪੁੱਤ ਮੈਨੂੰ ਪਤਾ ਤੈਨੂੰ ਪੇਪਰਾਂ ਦੀ ਫਿਕਰ ਹੋਣੀ ਆ, ਘਾਬਰ ਨਾ, ਵਧੀਆ ਹੀ ਆਊ ਨਤੀਜਾ, ਸਾਰਾ ਸਾਲ ਤਾਂ ਤੂੰ ਕਿਤਾਬਾਂ ਛੱਡੀਆਂ ਨਹੀਂ, ਹੁਣ ਸੌਂ ਜਾ ਚੁੱਪ ਕਰਕੇ। ਬੀਬੀ ਤਾਂ ਕਹਿੰਦੀ ਸੌਂ ਜਾ, ਤੂੰ ਫਿਕਰ ਨਾ ਕਰ ਨਤੀਜੇ ਦੀ, ਪਰ ਬੀਬੀ ਨੂੰ ਕੀ ਪਤਾ ਮੈਨੂੰ ਤਾਂ ਕਾਲਜ ਵਿੱਚ ਦਾਖਲ ਲੈਣ ਦਾ ਚਾਅ ਹੀ ਸੌਣ ਨਹੀਂ ਦਿੰਦਾ। ਮੈਂ ਵੀ ਹੁਣ ਟੌਰਾਂ ਕੱਢ ਕੱਢ ਜਾਇਆ ਕਰੂੰ ਕਾਲਜ ਨੂੰ। ਦੂਏ ਤੀਏ ਦਿਨ ਰਿਜ਼ਲਟ ਆ ਗਿਆ। ਬੀਬੀ ਭੱਜੀ ਫਿਰੇ। ਬਾਪੂ ਵੀ ਸ਼ਹਿਰੋਂ ਭਾਨੇ ਹਲਵਾਈ ਕੋਲੋਂ ਲੱਡੂਆਂ ਦਾ ਡੱਬਾ ਚੁੱਕ ਲਿਆਇਆ। ਭਾਨੇ ਹਲਵਾਈ ਬਾਰੇ ਮਸ਼ਹੂਰ ਹੈ ਕਿ ਉਹ ਦੋ ਵਾਰ ਮੌਤ ਨੂੰ ਹੱਥ ਲਾ ਕੇ ਮੁੜਿਆ। ਜਦੋਂ ਪਹਿਲੀ ਵਾਰ ਸਾਹ ਮੁੱਕੇ ਤਾਂ ਸਕੇ ਸੰਬੰਧੀ ਇਕੱਠੇ ਹੋ ਗਏ ਅੰਤਮ ਵਿਦਾਈ ਲਈ, ਪਰ ਐਨ ਮੌਕੇ ਤੇ ਉੱਠ ਬੈਠਿਆ ਤੇ ਅੱਖਾਂ ਮਲਦਿਆਂ ਹੋਇਆ ਕਹਿੰਦਾ, ਹਾਂ ਬਈ ਕਿੰਨੇ ਕਿੱਲੋ ਲੱਡੂ ਖਰੀਦਣੇ? ਦੂਜੀ ਵਾਰ ਫੇਰ ਇੱਦਾਂ ਹੀ ਹੋਇਆ ਤੇ ਜਦੋਂ 30 ਵਾਰ ਰੌਲਾ ਪਿਆ ਤਾਂ ਵੀ ਲੋਕਾਂ ਨੂੰ ਸੱਚ ਨਾ ਆਇਆ, ਪਰ ਤੀਜੀ ਵਾਰ ਤਾਂ ਮੌਤ ਸੱਚ ਹੀ ਸੀ।
ਉਂਝ ਵੀ ਮੌਤ ਵੀ ਭਲਾ ਕਦੇ ਕਿਸੇ ਦੀ ਮਿੱਤ ਹੋਈ? ਓ, ਮੈਂ ਕੀ ਸੋਚ ਰਿਹਾ ਸਾਂ ਤੇ ਸੋਚਾਂ ਦੀ ਸੂਈ ਕਿੱਧਰ ਰੱਖ ਕੇ ਬਹਿ ਗਿਆ। ਮੈਂ ਫੇਰ ਪਰਤਿਆ ਮੁੜ ਆਪਣੀਆਂ ਯਾਦਾਂ ਵੱਲ। ਸਭ ਦਾ ਮੂੰਹ ਮਿੱਠਾ ਕਰਾਇਆ, ਊਂ ਮੂੰਹ ਕੌੜਾ ਕਰਨਾ ਵੀ ਭਾਲਦੇ ਸੀ, ਪਰ ਬਾਪੂ ਇਸ ਵਾਰ ਫੂਕ 'ਚ ਆਉਣ ਵਾਲਾ ਕਿੱਥੇ ਸੀ? ਕਹਿੰਦਾ, ਭਾਈ ਜਿਹਨੇ ਲੱਡੂ ਖਾਣੇ ਆ ਖਾਓ, ਨਹੀਂ ਆਪਣਾ ਆਪਣਾ ਰਾਹ ਫੜੋ। ਪਿਛਲੀ ਵਾਰ ਦੀ ਪਿਲਾਈ ਦਾਰੂ ਦੇ ਚਰਚੇ ਹਾਲੇ ਤੱਕ ਛਿੜੇ ਹੋਏ। ਨਾਲੇ ਤਾਂ ਬਦਨੇ ਬਾਬੇ ਤੇ ਦਾਣੂ ਨੇ ਮੰਗ ਕੇ ਦਾਰੂ ਪੀਤੀ ਤੇ ਫਿਰ ਆਪੇ ਦੋਵੇਂ ਛਿੱਤਰੋ ਛਿੱਤਰੀ ਹੋਏ। ਉਹਨਾਂ ਦੇ ਘਰਦਿਆਂ ਦੇ ਲਾਂਭਿਆਂ ਨੂੰ ਥਾਂ ਵੱਖ ਹੋਇਆ। ਅਖੇ ਸਾਡੇ ਘਰ ਕਲੇਸ਼ ਪਿਆ ਰਿਹਾ ਕਈ ਦਿਨ, ਤੁਸੀਂ ਦਾਰੂ ਕਿਉਂ ਪਿਲਾਈ? ਹੁਣ ਮੈਂ ਕਾਲਜ ਵੜਨ ਜੋਗਾ ਹੋ ਗਿਆ ਸੀ। ਕਾਲਜ ਵਿੱਚ ਦਾਖਲਾ ਲੈ ਮੈਨੂੰ ਇੰਜ ਲੱਗਣ ਲੱਗਿਆ ਜਿਵੇਂ ਮੇਰੇ ਨਵੇਂ ਖੰਭ ਉੱਗ ਆਏ ਹੋਣ। ਕਿੰਨੇ ਦਿਨ ਤਾਂ ਮੈਥੋਂ ਕਾਲਜ ਜਾਣ ਦਾ ਚਾਅ ਈ ਸਾਂਭਿਆ ਨਾ ਗਿਆ। ਸਕੂਲ ਮੈਂ ਸਾਈਕਲ ਤੇ ਜਾਂਦਾ, ਪੈਡਲ ਮਾਰਦਾ। ਹੁਣ ਕਾਲਜ ਸਾਈਕਲ ਤੇ ਜਾਣਾ, ਟੌਰਾਂ ਕੱਢ ਕੇ ਸਾਈਕਲ ਦੀਆਂ ਟੱਲੀਆਂ ਵਜਾਉਂਦਿਆਂ ਮੈਨੂੰ ਚੰਗਾ ਨਾ ਲੱਗਦਾ। ਇੰਜ ਸੋਚਦਾ ਮੈਂ ਰੋਪੜ ਬੱਸ ਤੇ ਜਾਣ ਦੀਆਂ ਘਾੜਤਾਂ ਘੜ ਲਈਆਂ। ਮੈਂ ਸਾਝਰੇ ਦੋ ਪੈਰਾਂ ਦੀ ਸਵਾਰੀ ਕਰਦਾ ਪੁਲ ਤੇ ਜਾ ਖੜ੍ਹਦਾ। ਅੰਬਾਂ ਦੇ ਰੁੱਖਾਂ ਥੱਲੇ ਖੜ੍ਹੀਆਂ ਹੋਰ ਸਵਾਰੀਆਂ ਨਾਲ ਬੱਸ ਨੂੰ ਉਡੀਕਦਾ ਹੋਇਆ ਕਦੇ ਨਹਿਰ ਦੇ ਵਗਦੇ ਪਾਣੀ ਨੂੰ ਨਿਹਾਰਦਾ, ਕਦੇ ਰੁੱਖਾਂ ਤੇ ਬੈਠੇ ਪੰਛੀਆਂ ਦੇ ਚਹਿਕਣ ਦੀਆਂ ਮਿੱਠੀਆਂ ਆਵਾਜ਼ਾਂ ਨਾਲ ਸਾਂਝਾਂ ਪਾਉਣ ਲੱਗਦਾ। ਕਈ ਵਾਰ ਉੱਥੇ ਖਿੱਲਰੇ ਨਿੱਕੇ ਨਿੱਕੇ ਪੱਥਰਾਂ ਦੇ ਠੁੱਡੇ ਮਾਰਦਾ ਹੋਇਆ ਇੱਧਰ ਉੱਧਰ ਡਿੰਗਾਂ ਪੁੱਟਦਾ ਰਹਿੰਦਾ। ਪੂਰੇ 8 ਵਜੇ ਸਿੰਡੀਕੇਟ ਬੱਸ ਨੱਕੋ ਨੱਕ ਸਵਾਰੀਆਂ ਨਾਲ ਭਰੀ ਆਉਂਦੀ। ਆਪਾਂ ਵੀ ਖਿੜਕੀ ਵਿੱਚ ਪੈਰ ਰੱਖਣ ਜੋਗੀ ਥਾਂ ਬਣਾ ਲਾਟ ਪੀਂਘ ਹੁੰਦੇ ਪੁੱਜ ਜਾਂਦੇ ਪੁਰਾਣੇ ਬੱਸ ਅੱਡੇ। ਉਂਝ ਵੀ 10-15 ਮਿੰਟਾਂ ਦੇ ਸਫ਼ਰ ਨੂੰ ਆਪਾਂ ਕਿਹੜਾ ਸਫ਼ਰ ਗਿਣਦੇ। ਬੱਸ 'ਚ ਲੱਗੇ ਰਣਜੀਤ ਮਣੀ ਦੇ ਗਾਣਿਆਂ ਦਾ ਅਸਰ ਮੈਨੂੰ ਹੋਰ ਉੱਡਣ ਲਾ ਦਿੰਦਾ। ਬੱਸ ਉਤਰਦੇ ਸਾਰ ਪੁਲ ਤੇ ਤੁਰਦਿਆਂ ਵਗਦੇ ਪਾਣੀ ਨੂੰ ਵੇਖਦਾ ਤੇ ਅਕਸਰ ਸੋਚਾਂ ਉੱਗਦੀਆਂ, ਪਾਣੀ ਕਿੱਥੇ ਕੁ ਜਾ ਕੇ ਰੁਕਦਾ ਹੋਣਾ? ਕਦੇ ਨਹਿਰ ਨੂੰ ਵੀ ਸਾਹ ਆਉਂਦਾ, ਜਦ ਵੇਖੋ ਭਰੀ ਭਰਾਈ। ਪੁਲ ਦੇ ਅੱਧ ਵਿਚਕਾਰ ਬੈਠੀ ਮੰਗਤੀ ਨੂੰ ਵੇਖ ਤਰਸ ਆਉਂਦਾ ਹੈ। ਮੀਂਹ ਆਵੇ ਭਾਵੇਂ ਹਨੇਰੀ, ਉਹ ਸਾਰਾ ਦਿਨ ਉੱਥੇ ਬੈਠੀ ਰਹਿੰਦੀ। ਧੁੱਪ ਵਿੱਚ ਸੜਦੀ ਨੂੰ ਵੇਖ ਮਨ ਦੁਖੀ ਹੁੰਦਾ। ਉਹਦੀਆਂ ਦੋਵੇਂ ਲੱਤਾਂ ਉਹਦੇ ਨਾਲ ਨਹੀਂ ਸਨ। ਪਤਾ ਨਹੀਂ ਉਹ ਕਿਹੜੇ ਹਾਦਸੇ ਦਾ ਸ਼ਿਕਾਰ ਹੋਈ ਹੋਣੀ। ਉਹਨੂੰ ਸਵੇਰੇ ਸਾਝਰੇ ਉਹਦੇ ਘਰ ਦੇ ਉੱਥੋਂ ਛੱਡ ਜਾਂਦੇ ਤੇ ਉਹ ਸਾਰਾ ਦਿਨ ਆਉਂਦੇ ਜਾਂਦੇ ਰਾਹੀਆਂ ਮੂਹਰੇ ਸੁੰਨੀਆਂ ਅੱਖਾਂ ਨਾਲ ਆਪਣਾ ਹੱਥ ਅੱਡ ਦਿੰਦੀ। ਕੋਈ ਕੁਝ ਦੇ ਦਿੰਦਾ ਤਾਂ ਠੀਕ, ਜੇ ਨਹੀਂ ਵੀ ਦਿੰਦਾ ਤਾਂ ਵੀ ਠੀਕ। ਉਹ ਕਦੇ ਮੂੰਹੋਂ ਕੁਝ ਨਾ ਬੋਲਦੀ, ਹਮੇਸ਼ਾ ਬੁੱਲ੍ਹਾਂ ਤੇ ਚੁੱਪ ਧਰੀ ਰੱਖਦੀ। ਸ਼ੁਰੂ ਸ਼ੁਰੂ ਵਿੱਚ ਮੈਂ ਉਹਨੂੰ ਗੂੰਗੀ ਸਮਝਦਾ ਰਿਹਾ। ਇੱਕ ਦਿਨ ਉਹਦੇ ਮੂੰਹੋਂ ਗੁੱਸੇ ਵਿੱਚ ਮਘਦੇ ਅੰਗਾਰੇ ਵੇਖ ਮੈਂ ਹੈਰਾਨ ਰਹਿ ਗਿਆ। ਮੈਂ ਸੋਚਾਂ ਵਿੱਚ ਪੈ ਗਿਆ ਕਿ ਹਾਲਾਤ ਦੇ ਵਕਤ ਨੇ ਇਹਦੇ ਕੋਲੋਂ ਕਿੰਨਾ ਕੁਝ ਖੋਹ ਲਿਆ ਹੈ। ਉਹਨੂੰ ਵੇਖ ਮੇਰੇ ਮੂੰਹੋਂ ਅਕਸਰ ਨਿਕਲਦਾ, ਪਰਮਾਤਮਾ ਮਿਹਰ ਕਰੀਂ। ਪੁਲ ਪਾਰ ਕਰਦਿਆਂ ਲਾਊਡ ਸਪੀਕਰ ਦੀਆਂ ਕੰਨ ਪਾੜਦੀਆਂ ਆਵਾਜ਼ਾਂ ਸੁਣ ਮਨ ਵਿੱਚ ਹੁੱਜਾਂ ਵੱਜਦੀਆਂ ਕਿ ਆਪਾਂ ਵੀ ਵੇਖ ਲਈਏ ਕਿਸਮਤ ਨਾਲ ਦੋ ਹੱਥ ਕਰਕੇ। ਜਦੋਂ ਸੁਣਦਾ, ਦਿਨ ਰਹਿ ਗਏ ਥੋੜ੍ਹੇ, ਕਿਸਮਤ ਅਜ਼ਮਾਓ, ਬਣ ਜਾਓ ਲੱਖਪਤੀ, 1 ਲੱਖ ਦੀ ਲਾਟਰੀ ਜਿੱਤੋ, ਬੰਪਰ ਇਨਾਮ, ਫਿਰ ਪਛਤਾਇਆਂ ਕੁਝ ਨਹੀਂ ਲੱਭਣਾ, 1 ਰੁਪਇਆ ਖਰਚ ਕੇ ਲੈ ਜਾਓ ਕਿਸਮਤ ਦੀ ਚਾਬੀ। ਮਨ ਕਹਿੰਦਾ, ਚੱਲ ਅੱਜ ਵੇਖ ਲੈਂਦੇ ਆਂ ਕੀ ਕਹਿੰਦੀ ਹੈ ਕਿਸਮਤ, ਪਰ ਅਗਲੇ ਪਲ ਬੀਬੀ ਦੀਆਂ ਗੱਲਾਂ ਮੂਹਰੇ ਆ ਖੜ੍ਹਦੀਆਂ, ਹਰਾਮ ਦੀ ਕਮਾਈ ਕਦੇ ਵਫਾ ਨਹੀਂ ਕਰਦੀ।
ਪਤਾ ਨਹੀਂ ਕਿੱਧਰ ਦੀ ਕਿੱਧਰ ਲੱਗ ਜਾਏ। ਰੱਬਾ ਹੱਥੀਂ ਕਿਰਤ ਵਿੱਚ ਬਰਕਤ ਕਰੀਂ। ਇੱਕ ਵਾਰ ਮੈਂ ਬੀਬੀ ਨੂੰ ਪੁੱਛ ਬੈਠਾ, ਬੀਬੀ ਜੇ ਕਿਧਰੇ ਆਪਣੀ ਲਾਟਰੀ ਲੱਗ ਜਾਵੇ? ਬੀਬੀ ਬੜਕ ਕੇ ਬੋਲੀ, ਪੁੱਤਰਾ ਜੂਏ ਦੀ ਕਮਾਈ ਕਿਸੇ ਨੂੰ ਹੀ ਰਾਸ ਆਉਂਦੀ ਹੈ। ਲਾਟਰੀ ਵੀ ਇੱਕ ਕਿਸਮ ਦਾ ਜੂਆ ਹੀ ਹੈ। ਜੂਆ ਖੇਡਣ ਵਾਲਾ ਬੰਦਾ ਆਪਣਾ ਆਪਾ ਤੱਕ ਹਾਰ ਬੈਠਦਾ। ਦੇਖਿਆ ਨਹੀਂ ਪਾਂਡਵਾਂ ਨਾਲ ਕੀ ਹੋਇਆ ਸੀ? ਆਪਣੀ ਘਰਵਾਲੀ ਵੀ ਜੂਏ ਵਿੱਚ ਹਾਰ ਬੈਠੇ। ਜੂਏ ਦਾ ਭੁੱਸ ਇੱਕ ਵਾਰ ਜਦ ਬੰਦੇ ਨੂੰ ਪੈ ਜਾਵੇ ਤਾਂ ਬੰਦਾ ਬੰਦਾ ਕਿੱਥੇ ਰਹਿੰਦਾ ਹੈ? ਬੀਬੀ ਦੀਆਂ ਗੱਲਾਂ ਸੋਚਦਾ ਮੈਂ ਭੀੜ ਚੋਂ ਗੁਜ਼ਰਦਾ ਕਾਲਜ ਜਾ ਵੜਦਾ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।